ਗੁਰਮੁਖੀ ਵਰਣਮਾਲਾ ਦੇ ਵਿੱਚ ਹੁਣ ਇਸ ਸਮੇਂ ਸਾਡੇ ਕੋਲੇ 41 ਅੱਖਰ ਨੇ। ਪਹਿਲਾਂ 35 ਹੁੰਦੇ ਸੀ, ਫਿਰ 5 ਅਰਬੀ ਫਾਰਸੀ ਦੇ ਆ ਗਏ, ਫਿਰ ਇੱਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇੱਕ, ਤਾਂ ਇਹਦਾ ਮਤਲਬ 35 ਜਮ੍ਹਾਂ 5 40 ਜਮ੍ਹਾਂ 1 41। ਹੁਣ ਅਸੀਂ ਆਹ ਪੂਰੀ ਵਰਣਮਾਲਾ ਜੋ ਤਰਤੀਬ ਵਿੱਚ ਲਿਖੀ ਗਈ ਹੈ, ਗੁਰਮੁਖੀ ਵਰਣਮਾਲਾ, ਇਹਨਾਂ ਨੂੰ ਅਸੀਂ ਪੜ੍ਹ ਲਿਆ। ਹੁਣ ਅੱਗੇ ਸਾਡਾ ਸਵਾਲ ਆ ਜਾਂਦਾ ਧੁਨੀਆਂ। ਧੁਨੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਹੁੰਦੀਆਂ ਨੇ ਸਵਰ ਧੁਨੀਆਂ, ਇੱਕ ਹੁੰਦੀਆਂ ਨੇ ਵਿਅੰਜਨ ਧੁਨੀਆਂ। ਹੁਣ ਜਿਹੜੀਆਂ ਸਵਰ ਧੁਨੀਆਂ ਨੇ, ਉਹਨਾਂ ਵਿੱਚ ਸਵਰ ਅੱਖਰ ਹੁੰਦੇ ਨੇ। ਹੁਣ ਜਿਵੇਂ ਜਿੱਥੇ ਸਾਡੀ ਗੁਰਮੁਖੀ ਵਰਣਮਾਲਾ ਸ਼ੁਰੂ ਹੁੰਦੀ ਹੈ, ਊੜਾ, ਆੜਾ, ਈੜੀ, ਇਹ ਤਿੰਨੇ ਅੱਖਰ ਕੀ ਨੇ? ਸਵਰ ਅੱਖਰ ਨੇ। ਫਿਰ ਆ ਜਾਂਦੀਆਂ ਨੇ ਸਵਰ ਧੁਨੀਆਂ, ਇਹ ਸਾਡੇ ਕੋਲੇ 10 ਹੁੰਦੀਆਂ, ਜਿਵੇਂ ਮੁਕਤਾ ਆ, ਕੰਨਾ ਆ, ਸਿਹਾਰੀ ਈ, ਬਿਹਾਰੀ ਈ, ਔਂਕੜ ਊ, ਦੁਲੈਂਕੜ ਊ, ਲਾਵਾਂ ਏ, ਦੁਲਾਵਾਂ ਐ, ਹੋੜਾ ਔ, ਕਨੌੜਾ ਔ। ਯਾਨੀ ਇਹ ਸਾਡੇ ਕੋਲੇ 10 ਆ ਜਾਂਦੀਆਂ ਨੇ ਸਵਰ ਧੁਨੀਆਂ ਜਿਹੜੀਆਂ ਨੇ ਸਾਡੇ ਕੋਲੇ, ਇਹ 10 ਆ ਜਾਂਦੀਆਂ ਨੇ। ਠੀਕ ਹੈ। ਹੁਣ ਆਪਾਂ ਦੇਖੀਏ, ਗੱਲ ਕਰੀਏ ਵਿਅੰਜਨ ਧੁਨੀਆਂ। ਆ ਜਿਹੜਾ ਸੱਸਾ ਵਾ, ਇਹਦੇ ਤੋਂ ਲੈ ਕੇ ਲੱਲਾ ਪੈਰ ਬਿੰਦੀ ਤੱਕ ਇਹ ਸਾਰੀਆਂ ਵਿਅੰਜਨ ਧੁਨੀਆਂ ਨੇ। ਜੇ ਕੁੱਲ ਅੱਖਰ ਆਪਣੇ ਕੋਲੇ 41 ਨੇ ਤੇ 3 ਸਾਡੇ ਕੋਲੇ ਸਵਰ ਧੁਨੀਆਂ ਨੇ, ਤਾਂ ਬਾਕੀ ਸਾਡੇ ਕੋਲ ਵਿਅੰਜਨ ਧੁਨੀਆਂ ਕਿੰਨੀਆਂ ਆ ਗਈਆਂ? 38 ਸਾਡੇ ਕੋਲੇ ਵਿਅੰਜਨ ਧੁਨੀਆਂ ਆ ਗਈਆਂ। ਹੁਣ ਇਹਨਾਂ ਵਿਅੰਜਨ ਧੁਨੀਆਂ ਦੇ ਵਿੱਚ ਹੀ ਅਨੁਨਾਸਕੀ ਵਿਅੰਜਨ ਹੁੰਦੇ ਨੇ, ਜਿਵੇਂ ਙੰਙਾ, ਞਈਆਂ, ਣਾਣਾ, ਨੰਨਾ, ਮੰਮਾ। ਇਹ ਅਨੁਨਾਸਕੀ ਜਿਹੜੇ ਵਿਅੰਜਨ ਨੇ, ਇਹ ਸਾਡੇ ਕੋਲੇ 5 ਹੁੰਦੇ ਨੇ। ਠੀਕ ਹੈ। ਇਸ ਤੋਂ ਬਾਅਦ ਆ ਜਾਂਦੀਆਂ ਨੇ ਸਾਡੇ ਕੋਲੇ ਲਗਾਂ। ਲਗਾਂ ਦੀ ਗੱਲ ਕਰਦੇ ਹਾਂ ਆਪਾਂ। ਲਗਾਂ, ਲਗਾਂ ਕੀ ਨੇ? ਲਗਾਂ ਕੀ ਨੇ? ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ। ਆ ਸਾਡੀਆਂ 10 ਸਵਰ ਧੁਨੀਆਂ ਨੇ। ਸਵਰ ਧੁਨੀਆਂ ਕਿੰਨੀਆਂ ਨੇ? 10। ਠੀਕ ਹੈ। ਇਹਨਾਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ। ਹੁਣ ਇਹ ਚਿੰਨ੍ਹ ਕੀ ਨੇ? ਜਿਵੇਂ ਆੜਾ ਮੁਕਤਾ, ਆੜਾ ਮੁਕਤਾ ਮਤਲਬ ਕੋਈ ਚਿੰਨ੍ਹ ਨਹੀਂ ਹੈ।
ਕੰਨਾ ਆ, ਆ ਕੰਨਾ ਚਿੰਨ੍ਹ, ਸਿਹਾਰੀ ਈ, ਆ ਸਿਹਾਰੀ, ਬਿਹਾਰੀ ਈ, ਇਹ ਬਿਹਾਰੀ, ਔਂਕੜ ਊ, ਔਂਕੜ ਇਸ ਤਰ੍ਹਾਂ ਪਾਉਣਾ, ਦਲੈਂਕੜ ਊ, ਦਲੈਂਕੜ ਇਸ ਤਰ੍ਹਾਂ, ਲਾਵਾਂ ਏ, ਇਹ ਲਾਮ, ਦਲਾਵਾਂ ਐ, ਇਸ ਤਰੀਕੇ ਨਾਲ ਦੋ, ਹੋੜਾ ਓ, ਹੋੜਾ ਇਸ ਤਰੀਕੇ ਨਾਲ ਪੈਣਾ, ਕਨੌੜਾ ਓ, ਠੀਕ ਹੈ। ਇਹਦਾ ਮਤਲਬ ਜੇ ਸਾਡੇ ਕੋਲੇ ਸਵਰ ਧੁਨੀਆਂ 10 ਨੇ, ਤਾਂ ਸਾਡੇ ਕੋਲੇ ਗੁਰਮੁਖੀ ਲਿਪੀ ਦੀਆਂ ਲਗਾਂ ਵੀ 10 ਨੇ। 10 ਹੀ ਸਾਡੇ ਕੋਲੇ ਗੁਰਮੁਖੀ ਲਿਪੀ ਦੀਆਂ ਲਗਾਂ ਨੇ। ਲਗਾਂ ਕੀ ਚੀਜ਼ ਆ? ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ ਨੇ। ਇਸ ਤੋਂ ਬਾਅਦ ਅੱਗੇ ਗੱਲ ਕਰੀਏ ਆਪਾਂ ਲਗਾਖਰ। ਜਿਹੜੀਆਂ ਲਗਾਂ ਨੇ, ਆ ਦੇਖੋ, ਆਹ ਸਾਰੀਆਂ ਕੀ ਨੇ? ਲਗਾਂ। ਲਗਾਂ ਲੱਗੀਆਂ ਕਿਹਦੇ ਨਾਲ ਹੋਈਆਂ ਨੇ? ਅੱਖਰ ਨਾਲ। ਆਹ ਸਾਡੇ ਕੋਲੇ ਕੀ ਨੇ? ਅੱਖਰ, ਠੀਕ ਆ। ਆਹ ਆੜਾ, ਈੜੀ, ਊੜਾ, ਇਹ ਸਾਰੇ ਅੱਖਰ ਨੇ ਸਾਡੇ ਕੋਲ, ਠੀਕ ਆ। ਲਗਾਂ ਦਾ ਸੰਬੰਧ ਕਿਹਦੇ ਨਾਲ ਹੁੰਦਾ? ਅੱਖਰਾਂ ਨਾਲ। ਅੱਖਰ ਅਤੇ ਲਗ ਦੇ ਮੇਲ ਤੋਂ ਕੀ ਬਣਦਾ? ਲਗਾਖਰ। ਇਹ ਲਗਾਂ ਨਾਲ ਵਰਤੇ ਜਾਂਦੇ ਨੇ। ਜਿਹੜੇ ਲਗਾਖਰ ਨੇ, ਇਹ ਵੀ ਸਾਡੇ ਕੋਲੇ ਤਿੰਨ ਨੇ। ਇਹ ਹਮੇਸ਼ਾ ਲਗਾਂ ਨਾਲ ਵਰਤੇ ਜਾਂਦੇ ਨੇ। ਤੇ ਲਗਾਂ ਕਿਹਦੇ ਨਾਲ ਵਰਤੀਆਂ ਜਾਂਦੀਆਂ ਨੇ? ਅੱਖਰਾਂ ਨਾਲ, ਠੀਕ ਆ। ਹੁਣ ਗੱਲ ਆ ਜਾਂਦੀ ਹੈ ਵੀ ਲਗਾਖਰ ਕਿਹੜੇ ਕਿਹੜੇ ਆ। ਲਗਾਖਰ ਸਾਡੇ ਕੋਲੇ ਨੇ ਬਿੰਦੀ, ਟਿੱਪੀ, ਅਧਕ। ਇਹ ਦੇਖ ਲਓ, ਬਿੰਦੀ ਕਿਵੇਂ ਪਾਉਣਾ, ਇਹ ਟਿੱਪੀ, ਇਹ ਅਧਕ। ਹੁਣ ਬਿੰਦੀ ਦੀ ਗੱਲ ਆ ਜਾਂਦੀ ਹੈ। ਬਿੰਦੀ ਦੀ ਵਰਤੋਂ ਨਾਸਕੀ ਸਵਰ ਧੁਨੀ ਲਈ ਵਰਤਿਆ ਜਾਂਦਾ। ਇੱਕ ਹੁੰਦਾ ਨਾਸਕੀ ਅਨੁਨਾਸਕੀ ਵਿਅੰਜਨ, ਠੀਕ ਹੈ, ਜਿਹੜੇ ਸੱਸਾ ਤੋਂ ਲੈ ਕੇ ਲੱਲਾ ਪੈਰ ਬਿੰਦੀ ਦੇ ਵਿੱਚ ਆਉਂਦੇ ਆ ਅੱਖਰ। ਹੁਣ ਮੈਂ ਗੱਲ ਕੀਤੀ ਆ ਨਾਸਕੀ ਸਵਰ ਦੀ। ਨਾਸਕੀ ਸਵਰ ਧੁਨੀ ਲਈ ਵਰਤੇ ਜਾਂਦੇ ਨੇ ਬਿੰਦੀ, ਠੀਕ ਆ। ਅੱਗੇ ਆ ਜਾਂਦਾ ਟਿੱਪੀ, ਇਹ ਵੀ ਨਾਸਕੀ ਸਵਰ ਧੁਨੀ ਲਈ ਵਰਤਿਆ ਜਾਂਦਾ ਹੈ। ਇਸ ਤੋਂ ਬਾਅਦ ਆ ਜਾਂਦਾ ਅਧਕ। ਅਧਕ ਦੀ ਵਰਤੋਂ ਹਮੇਸ਼ਾ ਅੱਖਰ ਦੀ ਆਵਾਜ਼ ਨੂੰ ਦੂਹਰਾ ਕਰਨ ਲਈ ਵਰਤੀ ਜਾਂਦੀ ਹੈ। ਹੁਣ ਹਿੰਦੀ ਹੈ, ਹਿੰਦੀ ਦੇ ਵਿੱਚ ਤਾਂ ਆਪਾਂ ਜਦੋਂ ਅੱਖਰ ਨੂੰ ਦੂਹਰਾ ਵਰਤਦੇ ਹਾਂ, ਜਿਹਦੇ ਤੇ ਜ਼ਿਆਦਾ ਜ਼ੋਰ ਦੇਣਾ ਪੈਂਦਾ ਸ਼ਬਦ ਤੇ, ਉਸ ਸ਼ਬਦ ਦੇ ਅੱਗੇ ਉਸ ਅੱਖਰ ਨੂੰ ਅੱਧਾ ਪਾ ਦਿੰਦੇ ਹਾਂ।
ਪਰ ਪੰਜਾਬੀ ਦੇ ਵਿੱਚ ਆਪਾਂ ਕੀ ਕਰਦੇ ਹਾਂ ਕਿ ਜਿਹੜੇ ਅੱਖਰ ਤੇ ਜ਼ਿਆਦਾ ਜ਼ੋਰ ਦੇਣਾ, ਜਿਹਦੇ ਤੇ ਜ਼ਿਆਦਾ ਦਬਾਅ ਪਾਉਣਾ, ਬਲ ਪਾਉਣਾ ਵਾ, ਉਸ ਤੋਂ ਪਹਿਲੇ ਅੱਖਰ ਦੇ ਉੱਪਰ ਇਹ ਅਧਕ ਪਾਇਆ ਜਾਂਦਾ ਵਾ, ਅੱਖਰ ਦੀ ਆਵਾਜ਼ ਨੂੰ ਦੂਹਰਾ ਕਰਨ ਦੇ ਲਈ, ਠੀਕ ਹੈ। ਹੁਣ ਜਿਵੇਂ ਆਪਣੇ ਕੋਲੇ ਉਦਾਹਰਨ ਹੈਗੀ ਆ ਬਿੰਦੀ ਦੇ ਲਈ, ਆਪਾਂ ਗੇਂਦ, ਆਉਂਦੀ ਹੈ ਨਾ ਨੱਕ ਦੇ ਵਿੱਚੋਂ ਆਵਾਜ਼, ਗੇਂਦ, ਗਾਂ, ਨੱਕ ਚੋਂ ਆਵਾਜ਼ ਆਉਂਦੀ ਹੈ, ਨਾਸਕੀ ਸਵਰ, ਠੀਕ ਹੈ। ਟਿੱਪੀ, ਸੰਗ, ਸੰਦ। ਅੱਛਾ, ਅਧਕ, ਸੱਚ, ਪੱਤਾ, ਤੱਤੇ ਨੂੰ ਕੰਨਾ, ਪੱਤਾ, ਉਹਤੇ ਜ਼ਿਆਦਾ ਜ਼ੋਰ ਦਿੰਦੇ ਆ, ਉਸ ਤੋਂ ਪਹਿਲੇ ਅੱਖਰ ਦੇ ਉੱਪਰ ਆਪਾਂ ਕੀ ਪਾ ਦਿੱਤਾ? ਅਧਕ, ਠੀਕ ਹੈ। ਇਸ ਕਰਕੇ ਬੱਚਾ, ਬ ਚਾ, ਚੱਚੇ ਤੋਂ, ਚੱਚੇ ਤੇ ਜ਼ਿਆਦਾ ਦਬਾਅ ਦਿੱਤਾ, ਪਰ ਚੱਚੇ ਤੋਂ ਪਹਿਲੇ ਅੱਖਰ ਦੇ ਉੱਪਰ ਆਪਾਂ ਅਧਕ ਪਾ ਦਿੱਤਾ, ਠੀਕ ਹੈ। ਹੁਣ ਮੇਰਾ ਖਿਆਲ ਹੈ ਕਿ ਤੁਹਾਨੂੰ ਇੱਥੇ ਹੁਣ ਧੁਨੀਆਂ ਬਾਰੇ, ਸਵਰ ਅੱਖਰਾਂ ਬਾਰੇ, ਸਵਰ ਧੁਨੀਆਂ ਬਾਰੇ, ਲਗਾਂ ਜਿਹੜੇ ਗੁਰਮੁਖੀ ਵਿੱਚ ਲਿਪੀ 'ਚ ਲਗਾਂ ਨੇ ਉਹ ਵੀ 10 ਨੇ, ਸਵਰ ਧੁਨੀਆਂ ਵੀ 10 ਨੇ, ਠੀਕ ਆ। ਅੱਗੇ ਲਗਾਖਰ ਤਿੰਨ ਨੇ, ਇਹਨਾਂ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਨਾਲ ਹੁਣ ਪਤਾ ਲੱਗ ਗਿਆ, ਇਹਨਾਂ ਨੂੰ ਹੁਣ ਤੁਸੀਂ ਯਾਦ ਕਰ ਲਓ।